ਇਹ ਕਥਾਵਾਚਕ ਹੋ, ਸੰਗਤਾਂ ਨੂੰ ਗਿਆਨ ਵੰਡ ਰਹੇ ਹੋ, ਤਾਂ ਇੱਕ ਕਿਤੇ ਨਾ ਕਿਤੇ ਲੰਗਰ ਪ੍ਰਥਾ ਗੁਰੂ ਜੀ ਵੱਲੋਂ ਤੋਂ ਸ਼ੁਰੂ ਕੀਤੀ ਗਈ, ਤਾਂ ਹੁਣ ਜਿਹੜੀ ਲੰਗਰ ਪ੍ਰਥਾ ਇਸ ਵੇਲੇ ਚੱਲਦੀ ਆ ਰਹੀ ਹੈ ਜਾਂ ਦੇਖੀ ਜਾ ਰਹੀ ਹੈ, ਸਾਢੇ ਚਾਰ ਸੌ ਸਾਲਾ ਸ਼ਤਾਬਦੀ ਤੇ ਵੀ ਦੇਖਿਆ ਗਿਆ ਕਿ ਜਿਵੇਂ ਪੀਜ਼ੇ, ਬਰਗਰ, ਕੋਲਡ ਡਰਿੰਕ ਆਦਿ ਦਾ ਜਿਹੜਾ ਲੰਗਰ ਹੈ ਉਹ ਇਸ ਵੇਲੇ ਜਿਹੜਾ ਹੁਣ ਲਗਾਇਆ ਜਾ ਰਿਹਾ। ਤੇ
ਦੇਖੋ ਜੀ, ਅੰਮ੍ਰਿਤਮਈ ਪਾਵਨ ਬਾਣੀ ਦਾ ਬਚਨ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਇਹੋ ਜਿਹਾ ਖਾਣਾ ਨਹੀਂ ਖਾਣਾ ਚਾਹੀਦਾ ਜਿਹਦੇ ਨਾਲ ਤਨ ਪੀੜਿਆ ਜਾਏ, ਤਨ ਰੋਗੀ ਹੋ ਜਾਏ। ਸਤਿਗੁਰੂ ਜੀ ਦੇ, ਗੁਰੂ ਅੰਗਦ ਸਾਹਿਬ ਜੀ ਦੇ ਘਰ ਵਿੱਚ ਦੋ ਲੰਗਰ ਚੱਲਦੇ ਸਨ ਜੀ। ਇੱਕ ਸ਼ਬਦ ਦਾ ਲੰਗਰ ਜੋ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਵਰਤਾਉਂਦੇ ਸਨ, ਦੂਜਾ ਘਿਆਲੀ ਖੀਰ ਦਾ ਲੰਗਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸੁਪਤਨੀ ਮਹਿਲ ਮਾਤਾ ਖੀਵੀ ਜੀ ਵਰਤਾਉਂਦੇ ਸੀ। ਇਹ ਦੋ ਪ੍ਰਕਾਰ ਦਾ ਲੰਗਰ ਗੁਰੂ ਘਰ ਵਿੱਚ ਚੱਲਦਾ ਰਿਹਾ ਤੇ ਚੱਲਦਾ ਰਹਿਣਾ ਚਾਹੀਦਾ, ਚੱਲਦਾ ਰਹੇਗਾ। ਗੁਰੂ ਘਰ ਦੇ ਵਿੱਚ ਆਉਣਾ ਹੈ ਤੇ ਗੁਰੂ ਘਰ ਵਿੱਚ ਨਿਮਰਤਾ ਭਾਵ ਦੇ ਨਾਲ ਆਈਏ ਔਰ ਇੱਥੇ ਕੁਝ ਲਾਭ ਪ੍ਰਾਪਤ ਕਰਨ ਵਾਸਤੇ ਆਉਣਾ ਹੈ, ਕੁਝ ਲਾਹਾ ਖੱਟਣ ਵਾਸਤੇ ਆਉਣਾ ਹੈ, ਨਾ ਕਿ ਹੁੱਲੜਬਾਜ਼ੀਆਂ ਸਾਨੂੰ ਕਰਨੀਆਂ ਚਾਹੀਦੀਆਂ।
Punjabi lok channel ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਵੀ ਖਹਿਰਾ। ਸੋ ਅੱਠ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਨਗਰੀ ਸ਼੍ਰੀ ਖਡੂਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਗੁਰਤਾ ਗੱਦੀ ਦਿਵਸ ਸ਼ਰਧਾ ਤੇ ਭਾਵਨਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ। ਤਾਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ ਗੁਰਦੁਆਰਾ ਸਾਹਿਬ ਦੀਆਂ, ਜਿਸ ਤੇ ਕਿ ਸੁੰਦਰ ਸਜਾਵਟ ਕੀਤੀ ਗਈ ਹੈ ਅਤੇ ਇੱਥੇ ਦੂਰ ਦੁਰਾਡੇ ਤੋਂ ਸੰਗਤਾਂ ਜਿਹੜੀਆਂ ਹੌਲੀ ਹੌਲੀ ਆਉਣੀਆਂ ਨਤਮਸਤਕ ਹੋ ਗਈਆਂ ਨੇ। ਤਾਂ ਦੱਸ ਦਈਏ ਕਿ ਇਸ ਸਥਾਨ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ, ਮੱਲ ਅਖਾੜੇ ਆਦਿ ਰਾਹੀਂ ਸਿੱਖੀ ਦੇ ਵਿਕਾਸ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਅਤੇ ਲੰਗਰ ਦੀ ਪ੍ਰਥਾ ਸਥਾਪਿਤ ਕੀਤੀ। ਇਸ ਵਿੱਚ ਗੁਰੂ ਗੁਰੂ ਜੀ ਦੇ ਮਾਤਾ ਖੀਵੀ ਜੀ ਦਾ ਇੱਕ ਵਡਮੁੱਲਾ ਜਿਹੜਾ ਯੋਗਦਾਨ ਆ। ਲੰਗਰ ਦੀ ਇਹ ਪ੍ਰਥਾ ਅੱਜ ਵੀ ਉਸੇ ਰੂਪ ਵਿੱਚ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਦੀ ਸਰਪ੍ਰਸਤੀ ਹੇਠ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਨਿਰਵਿਘਨ ਚਲਾਈ ਜਾ ਰਹੀ ਹੈ। ਸੋ ਇਸ ਸੰਬੰਧੀ ਸਾਡੇ ਵੱਲੋਂ ਮਹਿਤਾਬ ਸਿੰਘ ਕਥਾਵਾਚਕ ਜੀ ਨਾਲ ਗੱਲਬਾਤ ਕੀਤੀ ਜਾਵੇਗੀ ਕਿ ਕਿਵੇਂ ਦੀਆਂ ਤਿਆਰੀਆਂ ਨੇ ਇਸ ਸੰਬੰਧੀ। ਤਾਂ ਮਹਿਤਾਬ ਸਿੰਘ ਕਥਾਵਾਚਕ ਜੀ ਸਾਡੇ ਨਾਲ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਇਸ ਵੇਲੇ ਕਥਾਵਾਚਕ giani mehtaab singh ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗਿਆਨੀ ਜੀ, ਗੁਰਤਾ ਗੱਦੀ ਦਿਵਸ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਨਾਇਆ ਜਾ ਰਿਹਾ, ਸੋ ਕਿਵੇਂ ਦੀਆਂ ਤਿਆਰੀਆਂ ਨੇ, ਸੋ ਕਿੰਨੇ ਦਿਨ ਇਹ ਗੁਰਤਾ ਗੱਦੀ ਦਿਵਸ ਜਿਹੜਾ ਮਨਾਇਆ ਜਾਏਗਾ?
ਪੁਖਤਾ ਪ੍ਰਬੰਧ ਸਾਰੇ ਕੀਤੇ ਗਏ ਆ ਜੀ ਸੰਗਤਾਂ ਵਾਸਤੇ, ਸੰਗਤਾਂ ਦੀ ਸਹੂਲਤ ਵਾਸਤੇ, ਜਿਵੇਂ ਲੰਗਰ ਦੇ ਪ੍ਰਬੰਧ, ਪਾਰਕਿੰਗ ਦੇ ਪ੍ਰਬੰਧ ਔਰ ਰਿਹਾਇਸ਼ ਦੇ ਪ੍ਰਬੰਧ ਕੀਤੇ ਹੋਏ ਨੇ। ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ੍ਰੀ ਦਰਬਾਰ ਸਾਹਿਬ ਖਡੂਰ ਸਾਹਿਬ ਵੱਲੋਂ ਅਤੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਸਹਿਯੋਗ ਦੇ ਨਾਲ ਹਰ ਸਾਲ ਇਹ ਉੱਚ ਪੱਧਰ 'ਤੇ ਗੁਰਤਾ ਗੱਦੀ ਗੁਰਪੁਰਬ ਮਨਾਏ ਜਾਂਦੇ ਨੇ। ਇਸ ਵਾਰੀ ਚਾਰ ਸੌ ਪੰਜਾਸੀਵਾਂ ਗੁਰਤਾ ਗੱਦੀ ਗੁਰਪੁਰਬ ਮਹਾਰਾਜ ਸਾਹਿਬ ਦਾ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਇਹ ਖਡੂਰ ਸਾਹਿਬ ਦੀ ਧਰਤੀ ਜਿਹੜੀ ਅੱਠ ਗੁਰੂ ਸਾਹਿਬਾਨ ਜੀ ਦੀ ਚਰਨ ਛੋਹ ਧਰਤੀ ਆ, ਇਹ ਧਰਤੀ 'ਤੇ ਪੰਦਰਾਂ ਸੌ ਉਨਤਾਲੀ ਦੇ ਵਿੱਚ ਪਾਤਸ਼ਾਹ ਜੀ ਗੁਰਤਾ ਗੱਦੀ ਕਰਤਾਰਪੁਰ ਸਾਹਿਬ ਤੋਂ ਲੈ ਕੇ ਫਿਰ ਇੱਥੇ ਸਾਹਿਬ ਦਾ ਹੁਕਮ ਮੰਨ ਕੇ ਆਏ। ਇੱਥੇ ਲਗਭਗ ਤੇਰ੍ਹਾਂ ਸਾਲ ਜਿਹੜਾ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਔਰ ਜਿਹਦੇ ਵਿੱਚ ਸਾਨੂੰ ਵਡਮੁੱਲੀਆਂ ਦਾਤਾਂ ਦਿੱਤੀਆਂ, ਜਿਵੇਂ ਗੁਰਮੁਖੀ ਲਿਪੀ ਦੀ ਸੁਧਾਈ ਕਰਕੇ ਸਾਨੂੰ ਦੇਣੀ, ਫਿਰ ਮੱਲ ਅਖਾੜਿਆਂ ਦੀ ਆਰੰਭਤਾ ਮੇਰੇ ਪਾਤਸ਼ਾਹ ਜੀ ਨੇ ਕੀਤੀ ਔਰ ਲੰਗਰਾਂ ਦੇ ਵਿੱਚ ਘਿਆਲੀ ਖੀਰ ਮਾਤਾ ਖੀਵੀ ਜੀ ਨੇ ਬਣਾ ਕਰਕੇ ਵਰਤਾਉਣੀ ਔਰ ਇਤਿਹਾਸ ਦੀ ਦਾਤ ਮੇਰੇ ਪਾਤਸ਼ਾਹ ਜੀ ਨੇ ਇਸੇ ਧਰਤੀ 'ਤੇ ਦਿੱਤੀ। ਭਾਈ ਬਾਲਾ ਜੀ ਨੂੰ ਬੁਲਾ ਕੇ ਉਹਨਾਂ ਕੋਲੋਂ ਜਨਮ ਸਾਖੀ ਜਿਹੜੀ ਗੁਰੂ ਨਾਨਕ ਸਾਹਿਬ ਜੀ ਦੀ, ਉਹ ਭਾਈ ਪੈੜਾ ਮੋਖਾ ਜੀ ਨੂੰ ਲਿਖਾਰੀ ਲਾ ਕਰਕੇ ਉਹਨਾਂ ਕੋਲੋਂ ਲਿਖਵਾਈ। ਇਤਿਹਾਸ ਸੰਭਾਲਣ ਦੀ ਵੀ ਸਾਨੂੰ ਦਾਤ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਔਰ ਇਸੇ ਧਰਤੀ 'ਤੇ ਪੰਦਰਾਂ ਸੌ ਬਵੰਜਾ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਦਾਤ ਗਰੀਬ ਨਵਾਜ਼ ਸਤਿਗੁਰੂ ਨੇ ਬਖਸ਼ੀ ਔਰ ਤਰੇਹਠ ਸ਼ਲੋਕ ਅੰਮ੍ਰਿਤਮਈ ਪਾਵਨ ਬਾਣੀ ਦੇ ਗੁਰੂ ਅੰਗਦ ਸਾਹਿਬ ਜੀ ਨੇ ਉਚਾਰਨ ਕਰਕੇ ਸਾਡੀ ਝੋਲੀ ਪਾਏ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਇਹ ਖਜ਼ਾਨਾ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ। ਔਰ ਗੁਰਤਾ ਗੱਦੀ ਦੇ ਸੰਬੰਧ ਵਿੱਚ ਜੋ ਸਹਿਜ ਪਾਠ ਚੱਲ ਰਹੇ ਨੇ, ਉਹਦੇ ਬਾਈ ਤਰੀਕ ਨੂੰ ਭੋਗ ਪੈਣਗੇ ਅਤੇ ਗੁਰਮਤਿ ਸਮਾਗਮ ਜਿਹੜੇ ਨੇ ਉਹ ਇੱਕੀ ਅਤੇ ਬਾਈ ਤਰੀਕ ਨੂੰ ਦਿਨੇ ਅਤੇ ਰਾਤ ਦੋਨੋਂ ਦਿਨ ਦੋਨੋਂ ਦਿਨ ਦੋਨੋਂ ਰਾਤਾਂ ਕੀਰਤਨ ਦਰਬਾਰ, ਕਵੀਸ਼ਰੀ ਦਰਬਾਰ, ਢਾਡੀ ਦਰਬਾਰ ਅਤੇ ਕਵੀ ਦਰਬਾਰ ਹੋਣ ਜਾ ਰਹੇ ਨੇ। ਸੋ ਸਮੂਹ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨੇ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਸਮੂਹ ਸੰਗਤਾਂ ਨੂੰ ਸਾਹਿਬ ਦੇ ਗੁਰਤਾ ਗੱਦੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ।
ਅੱਛਾ ਗਿਆਨੀ ਜੀ, ਇਹ ਕਥਾਵਾਚਕ ਹੋ, ਸੰਗਤਾਂ ਨੂੰ ਗਿਆਨ ਵੰਡ ਰਹੇ ਹੋ, ਤਾਂ ਇੱਕ ਕਿਤੇ ਨਾ ਕਿਤੇ ਲੰਗਰ ਪ੍ਰਥਾ ਗੁਰੂ ਜੀ ਵੱਲੋਂ ਤੋਂ ਸ਼ੁਰੂ ਕੀਤੀ ਗਈ, ਤਾਂ ਹੁਣ ਜਿਹੜੀ ਲੰਗਰ ਪ੍ਰਥਾ ਇਸ ਵੇਲੇ ਚੱਲਦੀ ਆ ਰਹੀ ਹੈ ਜਾਂ ਦੇਖੀ ਜਾ ਰਹੀ ਹੈ, ਸਾਢੇ ਚਾਰ ਸੌ ਸਾਲਾ ਸ਼ਤਾਬਦੀ 'ਤੇ ਵੀ ਦੇਖਿਆ ਗਿਆ ਕਿ ਜਿਵੇਂ ਪੀਜ਼ੇ, ਬਰਗਰ, ਕੋਲਡ ਡਰਿੰਕ ਆਦਿ ਦਾ ਜਿਹੜਾ ਲੰਗਰ ਹੈ ਉਹ ਇਸ ਵੇਲੇ ਜਿਹੜਾ ਹੁਣ ਲਗਾਇਆ ਜਾ ਰਿਹਾ, ਤੇ ਕਿਤੇ ਨਾ ਕਿਤੇ ਜਿਹੜੇ ਬੱਚੇ ਨੇ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਗੱਲ ਆਪਣੇ ਘਰ ਤੋਂ ਹੀ ਕਰਾਂਗਾ ਕਿ ਮੇਰੀ ਗੁੜੀਆ ਨੇ ਵੀ ਮੈਨੂੰ ਇਹ ਗੱਲ ਕਹੀ ਕਿ ਪਾਪਾ ਮੈਂ ਪੀਜ਼ੇ ਦਾ ਲੰਗਰ ਛਕਣਾ, ਤੇ ਉਸ ਨੂੰ ਮੈਂ ਕਿਹਾ ਕਿ ਪੁੱਤ ਲੰਗਰ ਜਿਹੜਾ ਹੁੰਦਾ ਹੈ ਉਹ ਦਾਲ ਤੇ ਫੁਲਕੇ ਦਾ ਹੁੰਦਾ ਹੈ। ਕਿਤੇ ਨਾ ਕਿਤੇ ਬੱਚਿਆਂ ਦੇ ਮਨਾਂ ਦੇ ਵਿੱਚ ਵੀ ਜਦੋਂ ਅਜਿਹੇ ਲੰਗਰ ਲੱਗਦੇ ਨੇ ਤਾਂ ਕਿਤੇ ਨਾ ਕਿਤੇ ਗਲਤ ਪ੍ਰਭਾਵ ਜਾਂਦਾ ਹੈ। ਤਾਂ ਤੁਸੀਂ ਇੱਕ ਕਥਾਵਾਚਕ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੰਮ੍ਰਿਤਮਈ ਪਾਵਨ ਬਾਣੀ ਦਾ ਬਚਨ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਇਹੋ ਜਿਹਾ ਖਾਣਾ ਨਹੀਂ ਖਾਣਾ ਚਾਹੀਦਾ ਜਿਹਦੇ ਨਾਲ ਤਨ ਪੀੜਿਆ ਜਾਏ, ਤਨ ਰੋਗੀ ਹੋ ਜਾਏ।
ਔਰ ਜੇ ਗੁਰੂ ਘਰ ਦੇ ਲੰਗਰਾਂ ਦੀ ਗੱਲ ਕਰੀਏ ਤੇ ਸਤਿਗੁਰੂ ਜੀ ਦੇ, ਗੁਰੂ ਅੰਗਦ ਸਾਹਿਬ ਜੀ ਦੇ ਘਰ ਵਿੱਚ ਦੋ ਲੰਗਰ ਚੱਲਦੇ ਸਨ ਜੀ। ਇੱਕ ਸ਼ਬਦ ਦਾ ਲੰਗਰ ਜੋ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਵਰਤਾਉਂਦੇ ਸਨ, ਦੂਜਾ ਘਿਆਲੀ ਖੀਰ ਦਾ ਲੰਗਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸੁਪਤਨੀ ਮਹਿਲ ਮਾਤਾ ਖੀਵੀ ਜੀ ਵਰਤਾਉਂਦੇ ਨੇ। ਉਹਨਾਂ ਦੋਨਾਂ ਲੰਗਰਾਂ ਦਾ ਗੁਰਬਾਣੀ ਵਿੱਚ ਜ਼ਿਕਰ ਆਉਂਦਾ ਜੀ, ਬਲਵੰਡ ਖੀਵੀ ਨੇਕ ਜਨ ਜਿਨ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਇਹ ਮਾਤਾ ਖੀਵੀ ਜੀ ਲੰਗਰ ਵਰਤਾਉਂਦੇ ਸਨ। ਔਰ ਦੂਜਾ ਲੰਗਰ ਹੈ ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖਟੀਐ, ਸ਼ਬਦ ਦਾ ਲੰਗਰ। ਇਹ ਦੋ ਪ੍ਰਕਾਰ ਦਾ ਲੰਗਰ ਗੁਰੂ ਘਰ ਵਿੱਚ ਚੱਲਦਾ ਰਿਹਾ ਤੇ ਚੱਲਦਾ ਰਹਿਣਾ ਚਾਹੀਦਾ, ਚੱਲਦਾ ਰਹੇਗਾ। ਪਰ ਇਹਦੇ ਨਾਲ ਨਾਲ ਦੇਖੋ, ਜੇ ਪਾਤਸ਼ਾਹ ਜੀ ਦੇ ਘਰ ਵਿੱਚ ਘਿਆਲੀ ਖੀਰ ਵਰਤਾਈ ਗਈ ਤਾਂ ਉਹਨੂੰ ਪੌਸ਼ਟਿਕ ਤੱਤ ਨੂੰ ਮੁੱਖ ਰੱਖ ਕਰਕੇ ਵਰਤਾਈ ਗਈ। ਔਰ ਅੱਜ ਵੀ ਜੇ ਲੰਗਰਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਵਰਤਾਏ ਜਾ ਰਹੇ ਨੇ ਤੇ ਉਹ ਇੱਕ ਬਹੁਤ ਵੱਡਾ ਇੱਕ ਖਿੱਚ ਦਾ ਕੇਂਦਰ ਤੇ ਬਣਿਆ ਹੋਇਆ। ਪਰ ਸਾਨੂੰ ਉਹਦੇ ਨਾਲ ਨਾਲ ਆਪਣਾ ਜਿਹੜਾ ਸਾਦਾ ਲੰਗਰ ਗੁਰੂ ਘਰਾਂ ਵਿੱਚ ਚੱਲਦਾ ਹੈ, ਉਹਦਾ ਜ਼ਰੂਰ ਧਿਆਨ ਦੇਣਾ ਚਾਹੀਦਾ। ਔਰ ਇਹਨਾਂ ਲੰਗਰਾਂ ਤੋਂ ਹਟ ਕਰਕੇ ਜੇ ਕੌਮ ਨੂੰ ਕੁਝ ਦੇਣਾ ਹੈ ਤੇ ਅਸੀਂ ਕੋਈ ਚੰਗਾ ਹੋਸਪਿਟਲ ਦੇਈਏ ਔਰ ਚੰਗਾ ਕੋਈ ਸਕੂਲ ਆਪਣੀ ਕੌਮ ਦੇ ਬੱਚਿਆਂ ਨੂੰ ਦੇਈਏ, ਤਾਂ ਕਰਕੇ ਜਿਹਦੇ ਵਿੱਚ ਸਾਡੇ ਬੱਚੇ ਜਿਹੜੇ ਆ ਉਹ ਭਵਿੱਖ ਦੇ ਵਿੱਚ ਸਹੀ ਸਿਹਤ ਪ੍ਰਾਪਤ ਕਰ ਸਕਣ, ਉਹ ਸਾਨੂੰ ਸਿਹਤ ਸਹੂਲਤ ਜਿਹੜੀ ਚੰਗੇ ਹੋਸਪਿਟਲਾਂ ਦੇ ਵਿੱਚੋਂ ਮਿਲ ਸਕੇ। ਜੋ ਅੱਜ ਅਸੀਂ ਥਾਂ ਥਾਂ 'ਤੇ ਧੱਕੇ ਖਾਣ 'ਤੇ ਮਜਬੂਰ ਹੋਏ ਹਾਂ, ਆਪਣੀ ਆਰਥਿਕ ਲੁੱਟ ਹੋ ਰਹੀ ਆ। ਔਰ ਇਹ ਲੰਗਰ ਮੈਂ ਨਹੀਂ ਕਹਿੰਦਾ ਵੀ ਗੁਰੂ ਘਰਾਂ ਵਿੱਚ ਚੰਗੇ ਪਕਵਾਨ ਨਹੀਂ ਹੋਣੇ ਚਾਹੀਦੇ, ਚਲੋ ਹੋਣੇ ਚਾਹੀਦੇ, ਛੱਤੀ ਪ੍ਰਕਾਰ ਦੇ ਭੋਜਨਾਂ ਦੀ ਗੁਰਬਾਣੀ ਨੇ ਗੱਲ ਆਖੀ ਆ, ਪਰ ਉਹਦੇ ਨਾਲ ਨਾਲ ਕੌਮ ਦੇ ਭਵਿੱਖ ਵਾਸਤੇ ਸਾਨੂੰ ਜ਼ਰੂਰ ਸੋਚਣਾ ਚਾਹੀਦਾ। ਇਕੱਲਾ ਅਸੀਂ ਲੰਗਰਾਂ ਵਾਸਤੇ ਜੋਗੇ ਨਾ ਰਹਿ ਜਾਈਏ, ਇਹਦੇ ਨਾਲ ਨਾਲ ਕੌਮ ਦੇ ਭਵਿੱਖ ਬਾਰੇ ਜ਼ਰੂਰ ਵਿਚਾਰਨਾ ਚਾਹੀਦਾ।
ਜੀ ਬਿਲਕੁਲ ਗਿਆਨੀ ਜੀ, ਗੱਲ ਕੀਤੀ ਜਾਵੇ ਤਾਂ ਹੁਣ ਜਿਹੜੀ ਇੱਥੇ ਸੰਗਤ ਆਵੇਗੀ ਤਾਂ ਕਿਤੇ ਨਾ ਕਿਤੇ ਨੌਜਵਾਨ ਆਉਂਦੇ ਨੇ ਟਰੈਕਟਰਾਂ 'ਤੇ ਉੱਚੀ ਉੱਚੀ ਆਵਾਜ਼ਾਂ ਦੇ ਵਿੱਚ, ਭਾਵੇਂ ਉਹਨਾਂ ਵੱਲੋਂ ਸ਼ਬਦ ਹੀ ਲਾਏ ਹੁੰਦੇ ਨੇ, ਤਾਂ ਕੀ ਅਪੀਲ ਹੈ ਨੌਜਵਾਨਾਂ ਨੂੰ, ਕੀ ਅਪੀਲ ਹੈ ਜਿਹੜੀ ਸਿੱਖ ਸੰਗਤ ਇੱਥੇ ਗੁਰਦੁਆਰਾ ਨਤਮਸਤਕ ਹੋਣ ਪੁੱਜੇਗੀ ਤਾਂ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਦਾਸ ਰੋਜ਼ ਦੋਨੋਂ ਸਮੇਂ ਗੁਰੂ ਮਹਾਰਾਜ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਥਾ ਕਰਦੇ ਹਾਂ ਔਰ ਦੀਵਾਨਾਂ ਦੇ ਵਿੱਚ ਰੋਜ਼ ਇਹ ਬੇਨਤੀ ਕਰੀਦੀ ਹੈ ਸੰਗਤ ਨੂੰ, ਆਉਣ ਜਾਣ ਆਉਣ ਵਾਲੇ ਨੌਜਵਾਨਾਂ ਨੂੰ, ਵੀਰਾਂ ਨੂੰ। ਮੈਂ ਆਪਣੇ ਚੈਨਲ ਲਾਈਵ ਦੇ ਰਾਹੀਂ ਵੀ ਇਹ ਬੇਨਤੀ ਕਰਦਾ ਹੁੰਦਾ ਵੀ ਗੁਰੂ ਘਰ ਦੇ ਵਿੱਚ ਆਉਣਾ ਹੈ ਤੇ ਗੁਰੂ ਘਰ ਵਿੱਚ ਨਿਮਰਤਾ ਭਾਵ ਦੇ ਨਾਲ ਆਈਏ ਔਰ ਇੱਥੇ ਕੁਝ ਲਾਭ ਪ੍ਰਾਪਤ ਕਰਨ ਵਾਸਤੇ ਆਉਣਾ ਹੈ, ਕੁਝ ਲਾਹਾ ਖੱਟਣ ਵਾਸਤੇ ਆਉਣਾ ਹੈ, ਨਾ ਕਿ ਹੁੱਲੜਬਾਜ਼ੀਆਂ ਸਾਨੂੰ ਕਰਨੀਆਂ ਚਾਹੀਦੀਆਂ। ਜੇ ਤੁਸੀਂ ਉੱਚੀ ਆਵਾਜ਼ ਦੀ, ਸ਼ੋਰ ਦੀ ਗੱਲ ਕਰਦੇ ਹੋ, ਡੀਜਿਆਂ ਦੀ ਗੱਲ ਕਰਦੇ ਹੋ, ਤੇ ਮੈਂ ਕਈ ਵਾਰੀ ਸੰਗਤ ਨੂੰ ਇਹ ਬੇਨਤੀ ਕੀਤੀ ਆ ਵੀ ਅੱਜ ਤੱਕ ਲੰਗਰ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਸਤਿਨਾਮ ਵਾਹਿਗੁਰੂ ਜਪਿਆ ਜਾਂਦਾ, ਜਪਾਇਆ ਜਾਂਦਾ ਸੀ, ਮੂਲ ਮੰਤਰ ਗੁਰਮੰਤਰ ਦਾ ਪਾਠ ਕੀਤਾ ਜਾਂਦਾ ਸੀ, ਕਿਤੇ ਉੱਚੀ ਆਵਾਜ਼ ਦੇ ਵਿੱਚ ਡੀਜੇ ਜਿਹੜੇ ਉਹ ਨਹੀਂ ਵਜਾਏ ਜਾਂਦੇ। ਅੱਜ ਥਾਂ ਥਾਂ 'ਤੇ ਲੰਗਰ ਲੱਗਦੇ ਨੇ, ਉੱਥੇ ਇੰਨੀ ਉੱਚੀ ਆਵਾਜ਼ ਦੇ ਵਿੱਚ ਡੀਜੇ ਲਾਏ ਜਾਂਦੇ ਨੇ, ਕਿਸੇ ਦੀ ਕੋਈ ਗੱਲਬਾਤ ਨਹੀਂ ਸੁਣਦੀ, ਕੋਈ ਗੁਰੂ ਦੀ ਗੱਲ, ਭਾਵੇਂ ਉਹਨਾਂ ਨੇ ਸ਼ਬਦ ਹੀ ਲਾਇਆ, ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਕਿਹੜਾ ਸ਼ਬਦ ਚੱਲ ਰਿਹਾ, ਕਿਹੜਾ ਕੀਰਤਨ ਚੱਲ ਰਿਹਾ। ਲਾਉਣਾ ਜ਼ਰੂਰੀ ਆ ਤੇ ਬਿਲਕੁਲ ਨਿੰਮੀ ਜਿਹੀ ਆਵਾਜ਼ ਦੇ ਵਿੱਚ ਜਿਹੜਾ ਤੁਹਾਡੇ ਤੱਕ ਹੀ ਅੰਦਰ ਆਵਾਜ਼ ਰਹੇ।
ਬਾਹਰ ਕਿਸੇ ਨੂੰ ਉਹਦੇ ਨਾਲ ਜਿਹੜਾ ਉਹ ਠੇਸ ਨਾ ਪਹੁੰਚੇ। ਇਸੇ ਤਰ੍ਹਾਂ ਅਸੀਂ ਟਰੈਕਟਰਾਂ ਟਰਾਲੀਆਂ 'ਤੇ ਲਾਉਂਦੇ ਹਾਂ, ਉਹ ਵੀ ਸਾਨੂੰ ਨਿੰਮੀ ਜਿਹੀ ਆਵਾਜ਼ ਵਿੱਚ ਸੁਣਨਾ ਚਾਹੀਦਾ। ਪਹਿਲੀ ਗੱਲ ਤੇ ਡਰਾਈਵਰੀ ਕਰਦੇ ਇਹੋ ਜਿਹਾ ਜਿਹੜਾ ਉੱਚੀ ਸ਼ੋਰ ਦੇ ਵਿੱਚ ਕੋਈ ਡੀ ਜੇ ਤੇ ਆਦਿਕ ਨਹੀਂ ਲਾਉਣਾ ਚਾਹੀਦਾ। ਗੱਡੀਆਂ ਦੇ ਵਿੱਚ ਜਾਂਦੇ ਹਾਂ, ਉੱਥੇ ਵੀ ਨਿੰਮੀ ਜਿਹੀ ਆਵਾਜ਼ ਵਿੱਚ ਕੀਰਤਨ ਸੁਣੋ, ਕਥਾ ਸੁਣੋ, ਜਿਹਦੇ ਨਾਲ ਕਿਸੇ ਨੂੰ ਦੁੱਖ ਨਾ ਪਹੁੰਚੇ ਅਤੇ ਸਾਨੂੰ ਇਹ ਕਹਿਣਾ ਨਾ ਪਵੇ ਵੀ ਅਸੀਂ ਸਰਦਾਰਾਂ ਦੇ ਪੁੱਤ। ਐਟੋਮੈਟਿਕ ਪਤਾ ਲੱਗ ਜੇ ਵੀ ਇਹ ਗੁਰੂ ਕੇ ਸਿੱਖ ਆ ਰਹੇ ਆ, ਸਰਦਾਰਾਂ ਦੇ ਪੁੱਤ ਆ ਰਹੇ ਆ। ਸਾਨੂੰ ਧਰਮ ਕਰਮ ਜਿਹੜਾ ਉਹ ਸਿੱਖਣਾ ਚਾਹੀਦਾ। ਹਰ ਕਾਰਜ ਦੇ ਵਿੱਚ ਸਾਡੇ ਜਿਹੜਾ ਉਹ ਸਾਡੇ ਗੁਰੂ ਨਜ਼ਰ ਆਵੇ, ਧਰਮ ਨਜ਼ਰ ਆਵੇ, ਇਹ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਕਥਾਵਾਚਕ giani mehtaab singh ਜੀ, ਜਿਨ੍ਹਾਂ ਵੱਲੋਂ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਇਸ ਪਵਿੱਤਰ ਧਰਤੀ ਜਿੱਥੇ ਤੇਰਾਂ ਸਾਲ ਗੁਰੂ ਜੀ ਇੱਥੇ ਰਹੇ ਤਾਂ ਇਤਿਹਾਸ ਬਾਰੇ ਚਾਨਣਾ ਪਾਇਆ ਗਿਆ। ਉੱਥੇ ਹੀ ਇਹਨਾਂ ਵੱਲੋਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਗਈ ਕਿ ਜਿਹੜੇ ਵੀ ਨੌਜਵਾਨ ਗੁਰੂ ਘਰ ਨਤਮਸਤਕ ਹੋਣ ਆਉਂਦੇ ਨੇ, ਉਹ ਉੱਚੀ ਉੱਚੀ ਆਵਾਜ਼ ਭਾਵੇਂ ਉਹ ਕਿ ਸ਼ਬਦ ਹੀ ਲਾਉਂਦੇ ਨੇ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, punjabi lok channel, ਸ਼੍ਰੀ ਖਡੂਰ ਸਾਹਿਬ।